ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਜਿਸ ਤਰੀਕੇ ਦੇ ਨਾਲ ਪਿਛਲੇ 15 ਦਿਨਾਂ ਦੇ ਵਿੱਚ ਭਾਰੀ ਮੀਂਹਾਂ ਨੇ ਔਰ ਹੜ੍ਹਾਂ ਨੇ ਪੰਜਾਬ ਦੇ ਤਕਰੀਬਨ 8-9 ਜ਼ਿਲ੍ਹਿਆਂ ਦੇ ਵਿੱਚ ਤਬਾਹੀ ਮਚਾਈ ਹੈ, ਉਹ ਮੈਂ ਸਮਝਦਾ ਕਿ ਬਹੁਤ ਲੰਮੇ ਸਮੇਂ ਬਾਅਦ 88 ਦੇ ਵਿੱਚ ਵੀ ਸ਼ਾਇਦ ਇੰਨੇ ਹੜ੍ਹ ਔਰ ਇੰਨੇ ਮੀਂਹ ਪਏ ਨਹੀਂ ਸੀਗੇ ਜਿੰਨੇ ਇਸ ਵਾਰ ਪਏ ਨੇ, ਜਿਹਦੀ ਵਜ੍ਹਾ ਕਰਕੇ ਕਈ ਜ਼ਿਲ੍ਹਿਆਂ ਦੇ ਵਿੱਚ ਨੁਕਸਾਨ ਹੈ ਜਿਹੜਾ ਉਹ ਹੋਇਆ। ਪਿਛਲੇ 15 ਦਿਨਾਂ ਤੋਂ ਹੀ ਸਰਕਾਰ, ਮੁੱਖ ਮੰਤਰੀ ਸਾਹਿਬ ਤੋਂ ਲੈ ਕੇ ਸਾਰੇ ਮੰਤਰੀ, ਐਮਐਲਏ, ਸਾਡੇ ਪਾਰਟੀ ਦੇ ਆਫਿਸ ਬੀਅਰਰਸ, ਵਰਕਰ, ਆਮ ਲੋਕ, ਪਬਲਿਕ, ਜਥੇਬੰਦੀਆਂ ਔਰ ਖਾਸ ਤੌਰ ਤੇ ਪ੍ਰਸ਼ਾਸਨ, ਉਹਨਾਂ ਨੇ ਬੜੀ ਹਿੰਮਤ ਕੀਤੀ ਤੇ ਮੈਂ ਸਮਝਦਾ ਕਿ ਕਿਸੇ ਨੇ ਕੋਈ ਕਸਰ ਨਹੀਂ ਛੱਡੀ ਹੈਗੀ ਇਹਦੇ ਵਿੱਚ ਆਪਦਾ ਯੋਗ ਪਾਉਣ ਦੇ ਵਿੱਚ, ਜਿਹਦੀ ਵਜ੍ਹਾ ਕਰਕੇ ਮੈਂ ਮੰਨਦਾ ਕਿ ਕਾਫੀ ਵੱਡੇ, ਹੋਰ ਵੱਡੇ ਨੁਕਸਾਨ ਹੋਣੋਂ ਬਚਤ ਵੀ ਰਹੀ ਹੈ। ਹੁਣ ਕਿਉਂਕਿ ਪਿਛਲੇ 15 ਦਿਨਾਂ ਤੋਂ ਸਾਰੇ ਸਾਥੀ ਸਾਡੇ ਪਾਰਟੀ ਦੇ ਵਰਕਰਸ ਵੀ ਫੀਲਡ ਦੇ ਵਿੱਚ ਘੁੰਮ ਰਹੇ ਸੀਗੇ ਤੇ ਸਾਰਿਆਂ ਕੋਲੋਂ ਜੋ, ਆਮ ਲੋਕਾਂ ਕੋਲੋਂ ਜੋ ਫੀਡਬੈਕ ਆ ਰਹੀ ਹੈ, ਉਹਦੇ 'ਚ ਜਿਸ ਤਰੀਕੇ ਦੇ ਨਾਲ ਜੋ ਰੇਤਾ, ਮਿੱਟੀ ਲੋਕਾਂ ਦੇ ਖੇਤਾਂ ਦੇ ਵਿੱਚ ਪਹੁੰਚ ਗਈ, ਜੰਮ ਗਈ, ਉਹਦੇ ਨਾਲ ਮੈਂ ਸਮਝਦਾ ਕਿ ਫਸਲਾਂ ਦਾ ਨੁਕਸਾਨ ਹੈ ਜਿਹੜਾ ਉਹ ਵੱਡੇ ਪੱਧਰ ਦੇ ਉੱਪਰ ਹੋਇਆ ਹੈ। ਔਰ ਇਸ ਨੂੰ ਕਵਰ ਕਰਨ ਦੇ ਲਈ ਨੀਚੋਂ ਫੀਡਬੈਕ ਆ ਰਿਹਾ ਸੀਗਾ ਕਿ ਉਹਨੂੰ ਚੱਕਣ ਦੀ ਇਜਾਜ਼ਤ ਹੈ ਜਿਹੜੀ ਉਹ ਕਿਸਾਨ ਵੀਰਾਂ ਨੂੰ ਹੈ ਜਿਹੜੀ ਉਹ ਦਿੱਤੀ ਜਾਵੇ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਿੱਥੇ ਇਹ ਫੀਡਬੈਕ ਲੋਕਾਂ ਕੋਲੋਂ ਤੇ ਪਾਰਟੀ ਵੱਲੋਂ ਆਇਆ ਸੀਗਾ ਸਾਡੇ ਕੋਲੇ, ਉੱਥੇ ਹੀ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਕੱਲ੍ਹ ਅਸੀਂ ਉਹਨਾਂ ਨੂੰ ਮਿਲੇ ਸੀਗੇ, ਉਹ ਵੀ ਇਸ ਤਕਲੀਫ ਤੋਂ, ਇਸ ਦਿੱਕਤ ਤੋਂ ਜਾਣੂ ਨੇ ਔਰ ਬੜੀ ਜਲਦੀ ਹੀ ਜਦੋਂ ਹਸਪੀਟਲ ਤੋਂ ਬਾਹਰ ਆਉਂਦੇ ਨੇ ਉਹ ਇਲਾਜ ਤੋਂ ਬਾਅਦ, ਬੜੀ ਜਲਦੀ ਹੀ ਪੰਜਾਬ ਸਰਕਾਰ ਇਹਦੇ ਬਾਰੇ ਫੈਸਲਾ ਲੈਣ ਜਾ ਰਹੀ ਹੈ ਤਾਂ ਕਿ ਲੋਕਾਂ ਦਾ ਜੋ ਨੁਕਸਾਨ ਹੋ ਗਿਆ ਉਹਦੀ ਤਾਂ ਭਰਪਾਈ ਕਰਨ ਦੀ ਸਰਕਾਰ ਦੀ ਜ਼ਿੰਮੇਵਾਰੀ ਹੀ, ਉਹ ਤਾਂ ਕਰਾਂਗੇ ਹੀ ਕਰਾਂਗੇ, ਪਰ ਇਹ ਕੰਮ ਕਿ ਮਿੱਟੀ ਚੱਕਣ ਦਾ, ਰੇਤਾ ਚੱਕਣ ਦਾ ਖੇਤਾਂ ਦੇ ਵਿੱਚੋਂ, ਤਾਂ ਕਿ ਅਗਲੀ ਫਸਲ ਵਾਸਤੇ ਆਪਾਂ ਖੇਤਾਂ ਨੂੰ ਜਲਦੀ ਤਿਆਰ ਕਰ ਸਕਣ ਕਿਸਾਨ ਵੀਰ, ਇਹਦੇ ਬਾਰੇ ਵੀ ਇੱਕ ਪੋਜ਼ਿਟਿਵ ਫੈਸਲਾ ਜਿਹੜਾ ਉਹ ਸਰਕਾਰ ਮੈਂ ਸਮਝਦਾ ਕਿ ਲੈਣ ਜਾ ਰਹੀ ਹੈ ਔਰ ਇਹਦੇ ਨਾਲ ਇੱਕ ਮੈਂ ਸਮਝਦਾ ਕਿ ਕਾਫੀ ਵੱਡੀ ਰਾਹਤ ਹੈ ਜਿਹੜੀ ਉਹ ਲੋਕਾਂ ਨੂੰ ਮਿਲੇਗੀ।